ਔਰ ਇਹ ਲਗਭਗ 24ਵੀਂ ਸ਼ਹੀਦੀ ਆ ਸਾਡੀ ਇਸ ਅੰਦੋਲਨ ਵਿੱਚ ਜਿਹੜੀ ਹੋਈ ਹੈਗੀ ਆ। ਔਰ ਮੋਦੀ ਸਰਕਾਰ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀਆਂ ਜਾਨਾਂ ਲੈ ਰਹੀ ਆ। ਸਰਕਾਰ ਜਿਹੜਾ ਵਾ ਇਹਨਾਂ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ, ਨੌਕਰੀ ਤੇ ਜਿਹੜਾ ਸਾਡਾ ਇੱਕ ਕਿਸਾਨ ਜ਼ਖਮੀ ਹੋਇਆ ਉਹਨਾਂ ਦਾ ਇਲਾਜ ਕਰਾਵੇ। ਧੰਨਵਾਦ।
ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਸ਼ੰਭੂ ਬਾਰਡਰ ਤੇ ਕਿਸਾਨ ਮਜ਼ਦੂਰ ਮੰਗਾਂ ਨੂੰ ਪੂਰਾ ਕਰਵਾਉਣ ਲਈ ਚੱਲਦੇ ਸੰਘਰਸ਼ ਤੋਂ ਵਾਪਸੀ ਵੇਲੇ 4 ਜੁਲਾਈ ਨੂੰ ਸੜਕ ਹਾਦਸੇ ਸ਼ਹੀਦ ਹੋਏ ਜ਼ਿਲ੍ਹਾ ਗੁਰਦਾਸਪੁਰ ਦੇ ਕਿਸਾਨ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇਹ ਨੂੰ ਸ਼ੰਭੂ ਬਾਰਡਰ ਮੋਰਚੇ ਤੋਂ ਹਜ਼ਾਰਾਂ ਕਿਸਾਨ ਮਜ਼ਦੂਰਾਂ ਤੇ ਔਰਤਾਂ ਵੱਲੋਂ ਆਕਾਸ਼ ਗੁੰਜਾਊ ਨਾਅਰਿਆਂ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ ਹੈ। ਜਾਣਕਾਰੀ ਮੋਰਚੇ ਦੇ ਆਗੂ ਸਰਵਨ ਪੰਧੇਰ ਤੇ ਹਰਵਿੰਦਰ ਸਿੰਘ ਮਸਾਣੀਆਂ ਨੇ ਦਿੱਤੀ। ਉਹਨਾਂ ਕਿਹਾ ਕਿ ਸਰਕਾਰ ਕੋਲੋਂ ਮੰਗ ਹੈ ਕਿ ਸ਼ਹੀਦ ਦੇ ਪਰਿਵਾਰ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ, ਇੱਕ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਅਤੇ 5 ਲੱਖ ਦੀ ਨਕਦੀ ਸਹਾਇਤਾ ਦਿੱਤੀ ਜਾਏ। ਹਾਦਸੇ 'ਚ ਜ਼ਖਮੀ ਕਿਸਾਨ ਬਲਜੀਤ ਸਿੰਘ ਨੂੰ 1 ਲੱਖ ਦੀ ਸਹਾਇਤਾ ਰਾਸ਼ੀ ਅਤੇ ਇਲਾਜ ਦਾ ਸਾਰਾ ਖਰਚਾ ਸਰਕਾਰ ਵੱਲੋਂ ਕੀਤਾ ਜਾਏ। ਉਹਨਾਂ ਕਿਹਾ ਕਿ ਅੰਦੋਲਨ ਅਮਿੱਟ ਪੈੜਾਂ ਛੱਡਦਿਆਂ 143 ਦਿਨ ਵਿੱਚ ਲਗਾਤਾਰ ਜਾਰੀ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਵੋਟ ਦੀ ਸਿਆਸਤ ਕਰਨ ਵਾਲੀਆਂ ਪਾਰਟੀਆਂ ਨੂੰ ਕਿਸਾਨ ਮਜ਼ਦੂਰ ਸੰਘਰਸ਼ ਬਾਰੇ ਸੰਸਦ 'ਚ ਬੋਲਣ ਤੇ ਮਜਬੂਰ ਹੋਣਾ ਪਿਆ, ਇਸ ਨੇ ਕਈ ਮਿੱਥਕ ਤੋੜੇ ਨੇ। ਅੰਦੋਲਨ ਨੇ ਸਾਬਿਤ ਕੀਤਾ ਹੈ ਕਿ ਜਦੋਂ ਦੇਸ਼ ਦੇ ਲੋਕ ਇਕੱਠ ਹੋ ਕੇ ਤੈਅ ਕਰ ਲੈਣ ਤਾਂ ਰਾਜਨੀਤਿਕ ਪਾਰਟੀਆਂ ਨੂੰ ਲੋਕ ਮੁੱਦਿਆਂ ਤੇ ਗੌਰ ਕਰਨ ਲਈ ਮਜਬੂਰ ਕਰ ਲੈਂਦੇ ਨੇ। ਉਹਨਾਂ ਕਿਹਾ ਕਿ ਅੰਦੋਲਨ ਨੇ ਕਈ ਬੁੱਧੀਜੀਵੀਆਂ ਤੇ ਅੰਦੋਲਨ ਬਾਰੇ ਭੁਲੇਖਾ ਰੱਖਣ ਵਾਲੇ ਸਾਰੇ ਲੀਡਰਾਂ ਦੇ ਭਰਮ ਤੋੜ ਦਿੱਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜਿਹੜੇ ਸ਼ਹੀਦ ਹੋਏ ਸੀ ਆਪਣੀ ਜਥੇਬੰਦੀ ਦੇ ਸਰਦਾਰ ਸੁਖਵਿੰਦਰ ਸਿੰਘ ਜੀ, ਸਿਵਲ ਹਸਪਤਾਲ ਅਸੀਂ ਖੜ੍ਹੇ ਆ। ਹੁਣ ਉਹਨਾਂ ਦੀ ਪੋਸਟਮਾਰਟਮ ਤੋਂ ਬਾਅਦ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਉਹਨਾਂ ਦਾ ਜੱਦੀ ਪਿੰਡ ਉਹਨੂੰ ਉਹਨਾਂ ਦੇ ਸਾਥੀ ਜਿਹੜੇ ਲੈ ਕੇ ਜਾ ਰਹੇ ਆ। ਔਰ ਇਹ ਲਗਭਗ 24ਵੀਂ ਸ਼ਹੀਦੀ ਆ ਸਾਡੀ ਇਸ ਅੰਦੋਲਨ ਵਿੱਚ ਜਿਹੜੀ ਹੋਈ ਹੈਗੀ ਆ। ਔਰ ਮੋਦੀ ਸਰਕਾਰ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀਆਂ ਜਾਨਾਂ ਲੈ ਰਹੀ ਆ ਔਰ ਅਸੀਂ ਚਾਹੁੰਦੇ ਹੈਗੇ ਵੀ ਸਰਕਾਰ ਗੱਲਬਾਤ ਕਰਕੇ ਮਸਲਿਆਂ ਦਾ ਨਿਪਟਾਰਾ ਕਰੇ। ਔਰ ਸ਼ੰਭੂ, ਖਨੌਰੀ, ਡੱਬਵਾਲੀ ਜਾਂ ਰਤਨਪੁਰੇ ਜਿਹੜੇ ਮੋਰਚੇ ਲੱਗੇ ਹੋਏ ਆ, ਉਹਨਾਂ 'ਚ ਇਸ ਕਿਸਮ ਦੀਆਂ ਜਿਹੜੀਆਂ ਸ਼ਹਾਦਤਾਂ ਦੀਆਂ ਖਬਰਾਂ ਆਉਂਦੀਆਂ, ਜਿਹੜੀਆਂ ਦੁਖਦਾਈ ਹੁੰਦੀਆਂ, ਪਰਿਵਾਰਾਂ ਤੋਂ ਲੋਕ ਵਿਛੜਦੇ ਹੈਗੇ ਆ। ਬੇਸ਼ੱਕ ਕੁਝ ਪ੍ਰਾਪਤ ਕਰਨ ਲਈ ਕੁਝ ਖੋਹਣਾ ਵੀ ਪੈਂਦਾ ਹੈਗਾ, ਪਰ ਅਸੀਂ ਆਸ ਤਾਂ ਕਰਾਂਗੇ ਸਰਕਾਰ ਗੱਲਬਾਤ ਕਰਕੇ ਮਸਲਿਆਂ ਦਾ ਹੱਲ ਕਰੇ ਤਾਂ ਜਿਹੜੇ ਮੋਰਚਿਆਂ ਤੇ ਜਿਹੜੀ ਰਾਹਾਂ ਦੀ ਰੁਕਾਵਟ ਹੈ ਉਹਨੂੰ ਵੀ ਦੂਰ ਕਰੂਗੀ। ਔਰ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਆਪਣੇ ਵਰਕਰਾਂ ਨੂੰ, ਵਲੰਟੀਅਰਸ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਜਿਹੜਾ ਵਾ ਪਹੁੰਚਿਆ ਜਾਵੇ। ਸਰਕਾਰ ਜਿਹੜਾ ਵਾ ਇਹਨਾਂ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ, ਨੌਕਰੀ ਤੇ ਜਿਹੜਾ ਸਾਡਾ ਇੱਕ ਕਿਸਾਨ ਜ਼ਖਮੀ ਹੋਇਆ ਉਹਨਾਂ ਦਾ ਇਲਾਜ ਕਰਾਵੇ। ਧੰਨਵਾਦ।